ਤੁਸੀਂ ਦੇਖ ਰਹੇ ਹੋ SAMANA HULCHAL NEWS। ਅੱਜ ਇੱਕ ਹੋਰ ਮਸਲਾ ਆਇਆ ਸਾਡੇ ਧਿਆਨ ਦੇ ਵਿੱਚ। ਅਸੀਂ ਪਹਿਲਾਂ ਵੀ ਕਿਹਾ ਸੀਗਾ, SAMANA HULCHAL NEWS ਤੇ ਡੇਲੀ ਤੇਜ਼ ਸਵੇਰਾ ਟੀਵੀ ਹਮੇਸ਼ਾ ਹੀ ਲੋਕ ਮਸਲੇ ਚੱਕਦਾ ਆਇਆ ਹੈ। ਅੱਜ ਵੀ ਇੱਕ ਲੋਕਾਂ ਨੇ ਐਸਾ ਮਸਲਾ, ਵਾਰਡ ਨੰਬਰ 21 ਦੀ ਤੇਜ਼ ਕਲੋਨੀ ਦੇ ਵਿੱਚ ਮਹੱਲਾ ਵਾਸੀ ਭਾਰੀ ਗਿਣਤੀ ਵਿੱਚ ਖੜੇ ਨੇ। ਤੁਸੀਂ ਦੇਖ ਰਹੇ ਹੋ ਇੱਥੇ ਸੈਂਕੜੇ ਦੀ ਗਿਣਤੀ ਵਿੱਚ ਮਹੱਲਾ ਵਾਸੀ ਖੜੇ ਨੇ। ਇੱਥੇ ਕੋਈ ਦਰਗਾਹ ਦੇ ਉੱਤੇ ਕੋਈ ਸੇਵਾਦਾਰ ਹੈ ਜਿਸ ਨੇ ਨਾਲ ਲੱਗਦੇ ਗਵੰਡੀਆਂ ਨੂੰ ਗਲਤਫਹਿਮੀ ਦਾ ਸ਼ਿਕਾਰ ਹੋ ਕੇ, ਮੀਆਂ ਬੀਬੀ ਦਾ ਆਪਸੀ ਝਗੜਾ ਸੀ, ਉਸ ਨੂੰ ਇਹ ਗਲਤਫਹਿਮੀ ਹੋਈ ਕਿ ਮੈਨੂੰ ਕੋਈ ਉਹ ਗਲਤ ਬੋਲ ਰਹੇ ਨੇ, ਕਿ ਵੀ ਮੈਨੂੰ ਗਾਲਾਂ ਚੰਗਾ ਮਾੜਾ ਚੰਗਾ ਬੋਲ ਰਹੇ ਨੇ। ਉਹਨੇ ਉਸ ਮਕਸਦ ਨੂੰ ਲੈ ਕੇ ਇੰਨਾ ਕੁ ਬਣਾਇਆ ਹੂਲ ਦਿੱਤਾ ਕਿ ਉਹਨੇ ਆਪਣਾ ਪਰਿਵਾਰ ਸਾਰੇ ਹੀ ਨਾਲ ਸੱਦ ਲਿਆ ਤੇ ਉਹਨਾਂ ਨੇ ਆ ਕੇ ਪਰਮਜੀਤ ਕੌਰ ਤੇ ਉਹਦੇ ਘਰ ਵਾਲੇ ਨੂੰ ਭਾਰੀ ਕੁੱਟਮਾਰ ਕੀਤੀ ਤੇ ਉਹਦੇ ਤੇ ਉਹਦਾ ਬੇਟੇ ਤੇ ਕੋਈ ਕੀ ਨਾਮ ਸੀ ਉਹਦਾ ਮੁੰਡੇ ਦਾ, ਮਿੱਠੂ ਤੇ ਇਲਜ਼ਾਮ ਲਾਇਆ ਕਿ ਵੀ ਉਸਨੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਨੇ, ਜਦ ਕਿ ਮਹੱਲਾ ਵਾਸੀਆਂ ਨੇ ਦੱਸਿਆ ਉਹਦੇ ਕਿਸੇ ਨੇ ਲੱਤਾਂ ਨਹੀਂ ਮਾਰੀਆਂ, ਜਦ ਕਿ ਉਹ ਦੁਕਾਨ ਤੇ ਸੀਗਾ, ਜਿਹਦੀ ਸੀਸੀਟੀਵੀ ਕੈਮਰੇ ਦੇ ਵਿੱਚ ਫੁਟੇਜ ਸਬੂਤ ਦੇ ਤੌਰ ਤੇ ਮੌਜੂਦ ਹੈ। ਤੇ ਇਸ ਟਾਈਮ ਸੈਂਕੜੇ ਮਹੱਲਾ ਵਾਸੀ ਨਾਲ ਨੇ ਜਿਹਦਾ ਕਿ ਵੀ ਸੱਚਾਈ ਦਾ ਸਾਥ ਦੇ ਰਹੇ ਨੇ, ਦੇਣਾ ਵੀ ਚਾਹੀਦਾ ਹੈ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਿੰਨੀ ਕੁ ਕਾਰਵਾਈ ਕਰਦਾ ਹੈ। ਇੱਥੇ ਆਹ ਵੀ ਦੱਸਣਾ ਬਣਦਾ ਹੈ ਕਿ ਵੀ ਕੋਈ ਪੁਲਿਸ ਮੁਲਾਜ਼ਮ ਹੈ, ਸੀਨੀਅਰ ਅਧਿਕਾਰੀ ਹੈ, ਉਸ ਨੂੰ ਉਹ ਆਪਣੇ ਉਹਨੂੰ ਕੋਈ ਉਸ ਨੂੰ ਹਵਾ ਦਿੰਦਾ ਹੈ ਕਿ ਵੀ ਮੇਰੇ ਨਾਲ ਮਹੱਲਾ ਵਾਸੀਆਂ ਨੂੰ ਧੌਂਸ ਦਿੰਦਾ, ਧਮਕੀਆਂ ਦਿੰਦਾ ਹੈ ਕਿ ਮੇਰੇ ਨਾਲ ਫਲਾਣਾ ਫਲਾਣਾ ਅਫਸਰ ਹੈ। ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ, ਨਮਰਤਾ ਸਹਿਤ ਬੇਨਤੀ ਹੈ, ਉਸ ਪੁਲਿਸ ਅਧਿਕਾਰੀ ਨੂੰ ਉਸ ਤੋਂ ਪਰੇ ਹੀ ਰੱਖਿਆ ਜਾਵੇ ਤਾਂ ਜੋ ਜਿਹੜਾ ਉਹ ਉਸ ਨੂੰ ਆਪਣੀ ਕਿ ਵੀ ਉਹਦੇ ਉਹ ਆਪਣਾ ਉਹਨੂੰ ਨਾਮ ਲੈ ਕੇ ਲੋਕਾਂ ਦੇ ਹੋਸ਼ ਆਪਣਾ ਉਹਨੂੰ ਦਬਕੇ ਮਾਰਦਾ ਤੇ ਉਹਨਾਂ ਤੇ ਬਣਦੀਆਂ ਕਾਰਵਾਈਆਂ ਕਰਾਉਣ ਦੀਆਂ ਧਮਕੀਆਂ ਦਿੰਦਾ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਸੱਚਾਈ ਦਾ ਸਾਥ ਦਿੰਦਾ ਹੈ ਜਾਂ ਝੂਠ ਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਬਾਈ ਜੀ, ਤੁਹਾਡਾ ਨਾਮ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ, ਕੀ ਗੱਲ ਹੋਈ ਸੀਗੀ? ਇਹ ਕਦੋਂ ਦੀ ਗੱਲ ਹੈ ਤੇ ਕੀ ਮਾਮਲਾ ਇਹ?
ਇਹ ਰਾਤ ਦੀ 8:30 ਵਜੇ ਦੀ ਗੱਲ ਹੈ ਜੀ। ਇਹ ਕੱਲ ਰਾਤ ਦੀ ਗੱਲ ਹੈ ਜੀ, 8:30 ਵਜੇ ਦੀ।
ਕੱਲ੍ਹ ਦੀ ਗੱਲ ਹੈ ਇਹ, ਕੱਲ੍ਹ ਦੀ? ਜੀ।
ਅਸੀਂ ਬਾਹਰ ਖੜੇ ਸੀ, ਇਹ ਆਪਣਾ ਪਰਮਜੀਤ ਕੌਰ ਤੇ ਕਾਲਾ ਸਿੰਘ ਇਹ ਬਾਹਰ ਖੜੇ ਸੀ, ਆਪਸ 'ਚ ਇਹਨੇ ਮਾੜੀ ਮੋਟੀ ਗੱਲਬਾਤ ਹੋਣੀ ਹੈ ਜੀ ਇਹਨਾਂ ਦੀ।
ਆਪਸੀ।
ਆਪਸੀ ਗੱਲਬਾਤ ਸੀ ਤੇ ਇਹ ਖੜੇ ਸੀ ਤੇ ਬਾਬਾ ਕੰਧ ਤੇ ਖੜਾ ਸੀ, ਮੈਨੂੰ ਪੁੱਛ ਰਿਹਾ ਵੀ ਕੀ ਗੱਲ ਹੋ ਗਈ। ਮੈਂ ਕਿਹਾ, ਬਾਬਾ ਕੋਈ ਗੱਲ ਨਹੀਂ ਹੈਗੀ, ਤੂੰ ਆਪਣਾ ਜਾ ਉਧਰ, ਤੇਰੀ ਕੋਈ ਗੱਲ ਨਹੀਂ ਹੈਗੀ। ਤਾਂ ਪਰ ਇੰਨੀ ਗੱਲ ਸੁਣ ਕੇ ਇੱਧਰ ਨੂੰ ਆ ਗਿਆ, ਬਾਬੇ ਨੇ ਰੌਲਾ ਪਾਤਾ, ਕਹਿੰਦਾ ਜੀ ਮੈਨੂੰ ਗਾਲਾਂ ਕੱਢ ਰਿਹਾ ਜੀ ਇਹ ਕਾਲਾ, ਗਾਲਾਂ ਕੱਢ ਰਿਹਾ। ਆਪਣੇ ਮੁੰਡਿਆਂ ਨੂੰ ਆਵਾਜ਼ ਮਾਰੀ, ਨੂੰਹਾਂ ਨੂੰ ਆਵਾਜ਼ ਮਾਰੀ, ਸਾਰੇ ਟੱਪ ਕੇ ਕੰਧ ਆ ਕੇ ਇਹਨਾਂ ਦੇ ਗਲ ਪੈ ਗਏ, ਹੱਥੀਂ ਪੈ ਗਏ, ਕੁੱਟਿਆ ਮਾਰਿਆ ਇਹਨਾਂ ਨੂੰ। ਉਹਦਾ ਮੈਂ ਤਾਂ ਮੇਰੇ ਘਰ ਵਾਲੀ ਨਾਲ ਇੱਕ ਗੁਆਂਢੀ ਭਰਾ ਮੇਰਾ ਵੀਰ, ਉਹਨੇ ਨਾਲ ਰਲ ਕੇ ਹੀ ਛਡਵਾਇਆ ਜੀ ਉਹਨੂੰ। ਉਸ ਤੋਂ ਬਾਅਦ ਇਹ ਥਾਣੇ ਚਲੇ ਗਏ ਆ ਜੀ। ਉਸ ਤੋਂ ਬਾਅਦ ਅਸੀਂ ਵੀ ਥਾਣੇ ਚਲੇ ਗਏ ਆ ਰਿਪੋਰਟ ਲਿਖਾਉਣ ਵਾਸਤੇ।
ਦੋਵੇਂ ਧਿਰਾਂ?
ਹਾਂਜੀ, ਦੋਵੇਂ ਧਿਰਾਂ ਜੀ। ਤੇ ਉਹ ਪਰਮਜੀਤ ਕੌਰ ਅਜੇ ਵੀ ਹਸਪਤਾਲ 'ਚ ਰਾਤ ਦੇ ਜੇਰੇ ਇਲਾਜ ਨੇ, ਉਹ ਉੱਥੇ ਹੀ ਦਾਖਲ ਕੀਤੇ ਹੋਏ ਨੇ। ਹਾਂਜੀ।
ਤੇ ਗੱਲ ਇਹ ਹੋਈ ਸੀਗੀ ਕਿ ਤੇ ਮੀਆਂ ਬੀਬੀ ਆਪਸ ਵਿੱਚ ਗੱਲ ਕਰਦੇ ਪਏ ਸੀ, ਉਹ ਗਲਤਫਹਿਮੀ ਦਾ ਸ਼ਿਕਾਰ ਹੋ ਕੇ ਬਾਬਾ ਸ਼ਕੀਲ ਕੋਈ ਗਲਤਫਹਿਮੀ ਦਾ ਸ਼ਿਕਾਰ ਹੋ ਕੇ ਉਹਨੂੰ ਐਂ ਲੱਗਾ ਕਿ ਵੀ ਮੈਨੂੰ ਕੁਝ ਕਹਿ ਰਹੇ ਨੇ।
ਹਾਂਜੀ। ਹਾਂਜੀ ਹਾਂਜੀ।
ਗਲਤਫਹਿਮੀ ਕਹੋਗੇ ਉਹਨੂੰ?
ਹਾਂਜੀ ਹਾਂ, ਗਲਤ ਫਹਿਮੀ।
ਓਕੇ।
ਰੋਟੀ ਖਾ ਰਿਹਾ ਸੀਗਾ।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਗੁਰਮੀਤ ਸਿੰਘ ਹੈ।
ਗੁਰਮੀਤ ਜੀ, ਕੀ ਗੱਲ ਹੋਈ ਸੀਗੀ ਬੀਤੀ ਰਾਤ ਜਿਹੜਾ ਇਹ ਮਾਮਲਾ ਅੱਜ ਇਕੱਠ ਕੀਤਾ ਮਹੱਲੇ ਨੇ ਤਕਰੀਬਨ?
ਮੈਂ ਰੋਟੀ ਖਾ ਰਿਹਾ ਸੀ ਅੰਦਰ, ਮੇਰੇ ਬੇਟੇ ਨੇ ਆ ਕੇ ਮੈਨੂੰ ਬਾਹਰ ਆਵਾਜ਼ ਮਾਰੀ, ਕਹਿੰਦੇ ਪਾਪਾ ਆਂਟੀ ਨੂੰ ਕੁੱਟ ਰਹੇ ਨੇ। ਮੈਂ ਆ ਕੇ ਫਟਾਫਟ ਭੱਜ ਕੇ ਛੁਡਾਇਆ ਇਹਨਾਂ ਨੂੰ, ਉਹਨਾਂ ਦੀ ਵਾਲੀ ਵੀ ਗਿਰ ਗਈ ਆ ਉਰੇ ਤੇ ਇਹਨਾਂ ਨੇ ਆਪਣੀ ਨੂੰਹ ਨੂੰ ਧੱਕੇ ਨਾਲ ਹਸਪਤਾਲ ਦਾਖਲ ਕਰਾਇਆ ਹੋਇਆ ਹੈਗਾ। ਵੀ ਕਹਿੰਦੇ ਵੀ ਸਾਡੇ ਵੀ ਨੂੰਹ ਤੇ ਲੱਤਾਂ ਮਾਰੀਆਂ ਪੇਟ 'ਚ, ਕਿਸੇ ਨੇ ਕੋਈ ਹੱਥ ਨਹੀਂ ਲਾਇਆ ਇਹਨਾਂ ਦੇ ਨੂੰਹ ਨੂੰ ਨਾ ਇਹਨਾਂ ਦੇ ਪਰਿਵਾਰ ਨੂੰ। ਇਹਨਾਂ ਨੇ ਸਗੋਂ ਆ ਕੇ ਇਹਨਾਂ ਨੇ ਹੱਥਾਪਾਈ ਕੀਤੀ ਆ, ਗੁੱਝੀਆਂ ਸੱਟਾਂ ਮਾਰੀਆਂ ਇਹਨਾਂ ਨੇ।
ਕਿਹਦੇ ਮਾਰੀਆਂ ਨੇ ਸੱਟਾਂ?
ਆਂਟੀ ਦੇ।
ਕੀ ਨਾਮ ਹੈ?
ਪਰਮਜੀਤ ਕੌਰ ਦੇ।
ਐਂਟੀ ਪਰਮਜੀਤ ਕੌਰ ਦੇ।
ਹਾਂਜੀ, ਇਹਨਾਂ ਨੇ ਬਹੁਤ ਨਜਾਇਜ਼ ਕੁੱਟਿਆ ਇਹਨਾਂ ਨੇ ਰਾਤ।
ਤੁਸੀਂ ਇੱਥੇ ਹੀ ਸੀਗੇ ਸਾਰੇ ਉਦੋਂ?
ਹਾਂਜੀ, ਮੈਂ ਅੰਦਰੋਂ ਨਿਕਲ ਕੇ ਆਇਆ ਜੀ, ਮੈਂ ਛਡਾਇਆ ਆ ਕੇ।
ਓਕੇ ਓਕੇ। ਬਾਈ ਜੀ, ਤੁਹਾਡਾ ਨਾਮ?
ਸਰ, ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ ਜੀ, ਕੀ ਗੱਲ ਹੋਈ ਸੀ ਬੀਤੀ ਰਾਤ ਜਿਹੜਾ ਇਹ ਕੋਈ ਲੜਾਈ ਝਗੜੇ ਦਾ ਮਾਮਲਾ, ਕੋਈ ਸ਼ਕੀਲ ਬਾਬਾ ਕਹਿੰਦੇ ਕਿ ਵੀ ਜਿਹਨੇ ਕਿ ਉਹਦੇ ਪਰਿਵਾਰ ਨੇ ਹਮਲਾ ਕੀਤਾ ਹੈ?
ਹਾਂਜੀ ਵੀਰ ਜੀ, ਗੱਲ ਇਦਾਂ ਹੈਗੀ ਹੈ, ਇਹ ਜਿਹੜਾ ਮਤਲਬ ਸਾਰੇ ਜਿਹੜਾ ਪਰੇਸ਼ਾਨ ਨਗਰ ਨੂੰ ਪਰੇਸ਼ਾਨ ਕਰਦਾ ਇਹ, ਠੀਕ ਹੈ। ਇਹਦੇ 7-8 ਤਾਂ ਬੇਟੇ ਨੇ, 7-8 ਨੂੰਹਾਂ ਨੇ ਇਹਦੀਆਂ, ਠੀਕ ਹੈ। ਇਹਦਾ ਮਸਲਾ ਇਹ ਸੀ ਜੀ, ਸਾਡੀ ਗਲੀਆਂ ਅੱਗੇ, ਸਾਡੇ ਘਰ ਅੱਗੇ ਨਾਲੀਆਂ ਦਾ ਪਾਣੀ ਖੜਦਾ ਸੀ, ਅਸੀਂ ਉਹਨੂੰ ਉੱਚਾ ਕਰਵਾਇਆ, ਜਿਸ 'ਤੇ ਇਹਨੇ ਇਤਰਾਜ਼ ਪੇਸ਼ ਕੀਤਾ, ਜਿਹਦੇ ਵਿੱਚ ਕਿ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਇੱਧਰ ਇਹਦਾ ਕੋਈ ਲਾਂਘਾ ਨਹੀਂ ਹੈਗਾ, ਠੀਕ ਹੈ। ਉਸ ਤੋਂ ਬਾਅਦ ਇਹਨੇ ਕਾਲਾ ਸਿੰਘ ਦੇ ਘਰ ਆ ਕੇ ਹਮਲਾ ਕੀਤਾ, ਉਹਨਾਂ ਦੇ ਘਰ ਵਾਲੇ ਕਾਲਾ ਸਿੰਘ ਨੂੰ ਜ਼ਖਮੀ ਕੀਤਾ।
ਕਾਲਾ ਸਿੰਘ ਕੌਣ ਹੈ? ਕਾਲਾ ਸਿੰਘ ਕੌਣ ਹੈ?
ਸਰ, ਕਾਲਾ ਸਿੰਘ ਸਾਡਾ ਗੁਆਂਢੀ ਹੈ।
ਗਵਾਂਢੀ।
ਠੀਕ ਹੈ। ਹੁਣ ਸਾਡੇ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਸਾਨੂੰ ਮਤਲਬ ਇਹ ਸੇਵਾਦਾਰ ਦੇ ਰੂਪ ਵਿੱਚ ਅਸੀਂ ਇੱਥੇ ਬਿਠਾਇਆ ਹੋਇਆ ਵੀ ਅਸੀਂ ਨਵਾਂ ਸੇਵਾਦਾਰ ਇੱਥੇ ਬਿਠਾਉਣਾ ਚਾਹੁੰਦੇ ਹਾਂ, ਇਹਨੂੰ ਇੱਥੇ ਕੱਢਿਆ ਜਾਏ, ਕਿਉਂਕਿ ਇਹਦੇ ਨਾਲ ਸਾਡੇ ਜਿਹੜੇ ਮੁਹੱਲੇ ਦਾ ਮਾਹੌਲ ਆ ਉਹ ਖਰਾਬ ਹੋ ਰਿਹਾ।
ਕਿ ਵੀ ਆਏ ਦਿਨ ਇਹਦੇ ਕਰਕੇ ਲੜਾਈ ਝਗੜਾ ਹੁੰਦਾ ਹੈ।
ਆਏ ਦਿਨ ਇਹਦੇ ਕਰਕੇ ਲੜਾਈ ਝਗੜਾ ਹੁੰਦਾ। ਇਹਨਾਂ ਨੇ ਇੱਕ ਦੁਕਾਨ ਦੇ ਰੂਪ ਵਿੱਚ ਬਾਥਰੂਮ ਬਣਾਇਆ ਹੋਇਆ, ਜਿਹਦਾ ਕਿ ਪਾਣੀ ਸਾਰੀ ਗਲੀ ਦੇ ਵਿੱਚ ਹੀ ਛੱਡਦੇ ਨੇ, ਉੱਥੇ ਸਾਰੇ ਇਸ਼ਨਾਨ ਕਰਦੇ ਨੇ ਔਰ ਇਹ ਉੱਥੇ ਨੰਗੇ ਨਹਾਉਂਦੇ ਨੇ। ਅੱਛਾ, ਉਸ ਤੋਂ ਬਾਅਦ ਇਹਨਾਂ ਨੇ ਡੀਐਸਪੀ ਸਾਹਿਬ ਦੇ ਪੋਸਟਰ ਤੇ ਚੇਤਨ ਜਾਂ ਮੰਤਰੀ ਸਾਹਿਬ ਦਾ ਪੋਸਟਰ ਦੇ ਉੱਪਰ ਆਪਣਾ ਪੋਸਟਰ ਲਾਇਆ ਹੋਇਆ ਕਰ, ਜਿਹਦੇ ਦਮ ਤੇ ਇਹ ਮੁਹੱਲੇ ਦੇ ਵਿੱਚ ਗੁੰਡਾਗਰਦੀ ਕਰਦੇ
ਕਿ ਵੀ ਉਹਨੂੰ ਗੁੰਮਰਾਹ ਕਰਦੇ ਨੇ ਜਿਹੜਾ ਵੀ ਕੋਈ ਪੁਲਿਸ ਅਫਸਰ ਹੈ।
ਔਰ ਗੁੰਡਾਗਰਦੀ ਕਰਦੇ ਨੇ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਇਹਦੇ ਉੱਪਰ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਔਰ ਸਾਡੇ ਮੁਹੱਲੇ 'ਚ ਇਹਨੂੰ ਬਾਹਰ ਕੀਤਾ ਜਾਵੇ ਤਾਂ ਕਿ ਅਸੀਂ ਅਮਨ ਸ਼ਾਂਤੀ ਤੇ ਚੈਨ ਨਾਲ ਇੱਥੇ ਰਹਿ ਸਕੀਏ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸਾਰੇ ਮੁਹੱਲਾ ਨਿਵਾਸੀਆਂ ਵੱਲੋਂ ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਤਜਿੰਦਰ ਸਿੰਘ ਹੈ।
ਤਜਿੰਦਰ ਜੀ, ਕੀ ਮਾਮਲਾ ਜਿਹੜਾ ਬੀਤੀ ਰਾਤ ਕਹਿੰਦੇ ਝਗੜਾ ਹੋਇਆ, ਕੋਈ ਪਰਮਜੀਤ ਕੌਰ ਦੇ ਵੀ ਸੱਟਾਂ ਸੁੱਟਾਂ ਮਾਰੀਆਂ ਨੇ ਗੁੰਜੀਆਂ, ਕੀ ਗੱਲ ਹੋਈ ਸੀ ਇਹ?
ਇਹ ਜੀ ਪਹਿਲਾਂ ਵੀ ਇੱਕ ਵਾਰੀ ਹੋਇਆ ਸੀ ਇਦਾਂ। ਇਹ ਮੇਰੇ ਚਾਚਾ ਜੀ ਨੇ ਜੀ, ਅਸੀਂ ਘੜਾਮਾ ਪੱਤੀ ਮਹੱਲੇ 'ਚ ਰਹਿੰਦੇ ਹਾਂ। ਉਸ ਵਾਰੀ ਵੀ ਇਹਨਾਂ ਨੇ ਰਾਹ ਦੇ ਵਿੱਚ ਫੜ ਕੇ ਕੁੱਟਿਆ ਸੀ। ਉਸ ਵਾਰੀ ਇਹ ਇਹਨਾਂ ਦੇ ਫਾਦਰ ਨੇ ਸਾਡੇ ਤੋਂ ਮਾਫੀ ਮੰਗੀ ਸੀ। ਜਿਹੜਾ ਇਹ ਬਾਬਾ ਬਣਿਆ ਜੀ, ਇਹਨੇ ਗਲੀ ਗਲੀ ਰੇਹੜੀਆਂ ਤੇ ਮੰਗ ਮੰਗ ਕੇ ਇੱਥੇ ਸਾਰਾ ਪਰਿਵਾਰ ਆਪਣਾ ਸ਼ਿਫਟ ਕਰ ਲਿਆ ਜੀ, ਮਕਾਨ ਬਣਾ ਲਏ। ਹੁਣ ਇੱਥੇ ਨਜਾਇਜ਼ ਕਬਜ਼ਾ ਕਰ ਲਿਆ ਜੀ, ਕਿਸੇ ਨੂੰ ਮੱਥਾ ਨਹੀਂ ਟੇਕਣ ਦਿੰਦਾ ਜੀ। ਇਹਦੇ ਮੁੰਡੇ ਸਾਰੇ ਦਾਰੂ ਪੀਂਦੇ ਨੇ ਜੀ।
ਜਦੋਂ ਮਰਜ਼ੀ ਇਹਨਾਂ ਨੂੰ ਆ ਕੇ ਸ਼ਾਮ ਨੂੰ ਚੈੱਕ ਕਰ ਲਓ ਜੀ, ਸਾਰੇ ਦਾਰੂ ਪੀਂਦੇ ਨੇ। ਇਹ ਪੀਰ ਦੇ ਉੱਤੇ ਬੈਠ ਕੇ ਦਾਰੂ ਪੀਂਦੇ ਨੇ। ਇਹਨਾਂ ਨੂੰ ਮਹੱਲੇ ਚੋਂ ਕੱਢਿਆ ਜਾਵੇ ਜੀ। ਤੇ ਇਹਨਾਂ ਨੇ ਜਿਹੜੀ ਵੀ ਹਰਕਤ ਹੈ, ਇਹਨਾਂ ਨੇ ਜਿਹੜੀ ਵੀ ਗੰਦੀ ਹਰਕਤ ਕੀਤੀ ਹੈ।
ਕਿਹੜਾ ਮਹੱਲਾ ਵੱਜਦਾ ਇਹ?
ਇਹ ਤੇਜ਼ ਕਲੋਨੀ ਮਹੱਲਾ।
ਵਾਰਡ ਕਿੰਨੀ ਵੱਜਦੀ ਹੈ?
21 ਵਾਰਡ ਹੈ ਜੀ ਇਹ।
ਤੇਜ਼ ਕਲੋਨੀ ਦੀ 21 ਨੰਬਰ ਵਾਰਡ।
ਹਾਂ ਜੀ, ਇਹ ਸੇਵਾ ਦੇ ਨਾਮ ਦੇ ਉੱਤੇ ਰੇੜੀ ਦੇ ਉੱਤੇ ਮੰਗ ਕੇ ਇਹਨੇ ਸਾਰੇ ਨਗਰ ਦੇ ਵਿੱਚੋਂ, ਕੜਾਮਾ ਪੱਤੀ, ਜੋ ਵੀ ਆਪਣੇ ਸਮਾਣੇ ਸ਼ਹਿਰ ਦੇ ਵਿੱਚੋਂ ਮੰਗ ਕੇ, ਇਹਨੇ ਸਾਰੇ ਮਹੱਲੇ ਦੇ ਵਿੱਚੋਂ ਮੰਗਿਆ, ਸਾਰਿਆਂ ਨੂੰ ਵਿਸ਼ਵਾਸ ਦਵਾਇਆ ਵੀ ਇੱਥੇ ਧਾਰਮਿਕ ਸੰਸਥਾ ਬਣੇਗੀ, ਜੋ ਵੀ ਆਏਗਾ। ਅੱਜ ਇਹਨੇ ਗੇਟ ਲਾ ਲਿਆ ਜੀ। ਜੋ ਵੀ ਕੋਈ ਮੰਦਾ ਇੱਥੇ ਮੱਥਾ ਟੇਕਣ ਦਾ ਗੇਟ ਨਹੀਂ ਖੋਲ੍ਹਿਆ ਜਾਂਦਾ। ਔਰ ਸਾਰੇ ਸਮਾਣੇ ਦੇ ਵਿੱਚੋਂ ਇੰਨੇ ਪੈਸੇ ਇਕੱਠੇ ਕਰਕੇ ਆਪਣੀ ਨਿੱਜੀ ਤੌਰ ਤੇ ਫੈਮਿਲੀ ਬਿਠਾ ਕੇ ਬਿਲਡਿੰਗ ਤਿਆਰ ਕੀਤੀ ਹੈ ਜੀ, ਜੋ ਕਿ ਹੁਣ ਕੋਈ ਵੀ ਮਹੱਲੇ ਦਾ ਡਰਦਾ ਅੰਦਰ ਨਹੀਂ ਜਾਂਦਾ। ਇਹ ਬੇਨਤੀ ਕਰਦੇ ਹਾਂ, ਇਹਨਾਂ ਨੂੰ ਇੱਥੋਂ ਕੱਢਿਆ ਜਾਵੇ, ਸਾਰਾ ਮਹੱਲਾ ਸੁਖੀ ਹੋ ਜਾਏਗਾ ਜੀ।
ਇਹ ਜਿਹੜਾ ਆਪਣਾ ਪੁਲਿਸ ਪ੍ਰਸ਼ਾਸਨ ਦੇ ਸਕੰਦ ਦੇ ਸਿਰ ਤੇ ਬਹੁਤ ਮਤਲਬ ਵੀ ਉਡਾਰੀਆਂ ਮਾਰਦਾ ਜੀ, ਉਹਦੇ ਧਮਕੀਆਂ ਦਿੰਦਾ ਜੀ।
ਸਕੰਦ ਕੌਣ?
ਸਕੰਦ ਇੰਸਪੈਕਟਰ ਹੈ ਜੀ, ਪਤਾ ਨਹੀਂ ਕੌਣ, ਏਐਸਪੀ ਸਾਹਿਬ, ਹਾਂ।
ਉਹਦੇ ਸਿਰ ਤੇ ਕਾਹਤੋਂ ਇਹ ਛਾਲਾਂ ਮਾਰਦਾ, ਕੀ ਗੱਲ ਹੈ?
ਕਹਿੰਦਾ ਜੀ ਮੇਰਾ ਰਿਸ਼ਤੇਦਾਰ ਹੈ ਮੇਰਾ।
ਕਿ ਵੀ ਪੁਲਿਸ ਅਫਸਰ ਨੂੰ ਗੁੰਮਰਾਹ ਕਰਦਾ ਇਹ, ਕਿ ਵੀ ਉਹਦੇ ਸਿਰ ਤੇ ਉਹਦੇ ਸਿਰ ਤੇ ਕਿ ਵੀ ਤੰਗ ਕਰਦਾ ਮਹੱਲੇ ਵਾਲਿਆਂ ਨੂੰ।
ਲੀਡਰਾਂ ਦੇ ਸ਼ਹਿਰ ਤੇ ਵੀ ਹਾਂਜੀ ਹਾਂ, ਇਹ ਕਹਿੰਦਾ ਜੀ ਮੇਰੀ ਫਲਾਣੇ ਨਾਲ ਬਣਦੀ ਹੈ, ਕਹਿੰਦਾ ਜੀ ਮੈਂ ਤੁਹਾਡੀ ਜ਼ਮਾਨਤ ਨਹੀਂ ਹੋਣ ਦੇਵਾਂਗਾ, ਤੁਹਾਡੇ ਤੇ ਪਰਚਾ ਕਰਾ ਦਾਂਗਾ, ਫਲਾਣਾ ਕਰ ਦਾਂਗਾ।
ਸਕੰਦ ਦਾ ਨਾਮ ਲੈ ਕੇ ਕਹਿੰਦਾ ਕਿ ਮੈਂ ਪਰਚਾ ਕਰਾ ਦਾਂਗਾ।
ਹਾਂਜੀ ਹਾਂਜੀ, ਵੱਡੇ ਵੱਡੇ ਲੀਡਰਾਂ ਦਾ ਨਾਮ ਲੈਂਦਾ ਜੀ। ਹਾਂਜੀ ਹਾਂ।
ਬਾਈ ਜੀ, ਤੁਹਾਡਾ ਨਾਮ?
ਕ੍ਰਿਸ਼ਨ ਜੀ।
ਹੈ?
ਕ੍ਰਿਸ਼ਨ।
ਕ੍ਰਿਸ਼ਨ ਜੀ, ਕੀ ਗੱਲ ਹੋਈ ਸੀਗੀ ਜਿਹੜੀ ਬੀਤੀ ਰਾਤ ਕਹਿੰਦੇ ਮਹੱਲੇ 'ਚ ਕੋਈ ਲੜਾਈ ਝਗੜਾ ਹੋਇਆ? ਕੋਈ ਦਰਗਾਹ ਦਾ ਬਾਬਾ ਹੈ, ਕੀ ਨਾਮ ਹੈ ਤੇ ਕੌਣ ਹੈ, ਕੀ ਮਾਮਲਾ ਹੈ ਇਹ?
ਸਰ, ਕੱਲ ਰਾਤ 8:30 ਦੀ ਅੰਦਾਜ਼ਾ ਗੱਲ ਹੈ ਸ਼ਾਮ ਦੀ। ਅਸੀਂ ਆਪਣੇ ਆਪਣੇ ਘਰਾਂ 'ਚ ਕੋਈ ਨਹਾ ਰਿਹਾ ਸੀਗਾ, ਕੋਈ ਕਿਉਂ ਸਰ ਕੰਮ ਤੋਂ ਆਏ ਸੀਗੇ ਕੋਈ ਨਹਾ ਰਿਹਾ ਸੀਗਾ, ਕੋਈ ਰੋਟੀ ਖਾ ਰਿਹਾ ਸੀਗਾ, ਕੋਈ ਆਪਣਾ ਧੂਪ ਬੱਤੀ ਕਰ ਰਿਹਾ ਸੀਗਾ।
ਜੀ।
ਇਹਨਾਂ ਦਾ ਮਤਲਬ ਕਿ ਜਿਹੜਾ ਸਾਡਾ ਗੁਆਂਢੀ ਹੈ ਕਾਲੂ ਤੇ ਪਰਮਜੀਤ, ਇਹ ਆਪਸ 'ਚ ਹੀ ਮਤਲਬ ਕਿ ਆਪਣਾ ਨਿੱਜੀ ਇਹਨਾਂ ਦਾ ਮੈਟਰ ਸੀਗਾ ਘਰੇਲੂ।
ਜੀ।
ਇਹ ਆਪਸ 'ਚ ਹੀ ਆਪਣਾ ਕੋਈ ਬੋਲਾ ਚਾਲੀ ਸੀ ਹੋਈ ਸੀ ਇਹਨਾਂ ਦੀ।
ਜੀ।
ਇਹਨਾਂ ਨੇ ਆਪਣਾ ਬਾਬਾ ਆਇਆ, ਫਟਾਫਟ ਭੱਜਿਆ, ਸ਼ੌਕੀਨ ਹੈ ਜਿਹੜਾ, ਇਹ ਕਹਿੰਦਾ ਵੀ ਸਾਨੂੰ ਗਾਲਾਂ ਕਿਉਂ ਕੱਢ ਰਹੇ ਹੋ? ਸਾਡੇ ਗਵਾਂਢੀ ਨੇ ਕਿਹਾ ਵੀ ਤੁਸੀਂ ਆਪਣੇ ਆਪਣੇ ਬਾਬਾ ਜੀ, ਤੁਸੀਂ ਆਪਣੇ ਪੀਰ ਦੇ ਸਥਾਨ ਤੇ ਜਾਓ, ਕਿਸੇ ਦਾ ਇਹਦੇ ਮਤਲਬ ਕਿਸੇ ਨੂੰ ਗਾਲ ਨਹੀਂ ਕੱਢ ਰਹੇ, ਆਪਸ 'ਚ ਮੀਆਂ ਬੀਬੀ ਦਾ ਇਹਨਾਂ ਦਾ ਮੈਟਰ ਹੈ ਤੇ ਤੁਹਾਨੂੰ ਕੁਛ ਨਹੀਂ ਕਹਿ ਰਿਹਾ।
ਕਿ ਵੀ ਇਹ ਗਲਤਫਹਿਮੀ ਦਾ ਸ਼ਿਕਾਰ ਹੋਇਆ।
ਹਾਂ, ਤੁਸੀਂ ਐਵੇਂ ਹੀ ਮਤਲਬ ਕਿ ਗਲਤ ਆਪਣੇ ਵੱਲ ਨੂੰ ਸੋਚ ਰਹੇ ਹੋ ਵੀ ਸਾਨੂੰ ਕਹਿ ਰਹੇ ਹੋ ਵੀ ਇਹੋ ਜਿਹੀ ਕੋਈ ਗੱਲ ਨਹੀਂ। ਇਹ ਬਾਬਾ ਗਿਆ ਤੇ ਆਪਣੇ ਮੁੰਡਿਆਂ ਨੂੰ ਤੇ ਆਪਣੇ ਨੂੰਹਾਂ ਨੂੰ ਲੈ ਆਇਆ ਵੀ ਇਹਨਾਂ ਨੂੰ ਮਤਲਬ ਕਿ ਤੁਸੀਂ ਭੰਨ ਦਿਓ।
ਕੰਧਾਂ ਤੋਂ ਛਾਲਾਂ ਮਾਰ।
ਇਹਨਾਂ ਨੇ ਮਤਲਬ ਕਿ ਫਟਾਫਟ ਇੰਨੀ ਗੱਲ ਕਹਿਣ ਨਾਲ ਇਹਨਾਂ ਦੀ ਨੂੰਹਾਂ ਨੇ, ਬਾਬਾ ਸ਼ੌਕੀਨ ਦੀ ਨੂੰਹਾਂ ਨੇ ਤੇ ਮੁੰਡਿਆਂ ਨੇ ਕੰਧ ਟੱਪ ਕੇ ਫਟਾਫਟ ਆਏ ਤੇ ਇਹਨਾਂ ਨੂੰ ਮਤਲਬ ਕਿ ਪਰਮਜੀਤ ਕੌਰ ਨੂੰ ਫਟਾਫਟ ਕਿਸੇ ਨੇ ਬਾਲਾਂ ਤੋਂ, ਕਿਸੇ ਨੇ ਲੱਤਾਂ ਮਾਰੀਆਂ, ਕਿਸੇ ਨੇ ਕੁਛ, ਤੇ ਇਹਨਾਂ ਨੂੰ ਢਾਹ ਲਿਆ, ਬਹੁਤ ਬੁਰੀ ਤਰ੍ਹਾਂ ਮਾਰਿਆ ਜੀ। ਇਹਨਾਂ ਨੂੰ ਮਤਲਬ ਕਿ ਮੈਂ ਅੰਦਰੋਂ ਨਿਕਲਿਆ ਬਾਹਰ, ਬੱਚੇ ਮੇਰੇ ਕਹਿਣ ਲੱਗੇ, ਕਹਿੰਦੇ ਡੈਡੀ ਆਪਣੀ ਪੰਮੀ ਆਂਟੀ ਨੂੰ ਕਹਿੰਦਾ ਬੜੀ ਬੁਰੀ ਤਰ੍ਹਾਂ ਮਾਰ ਰਹੇ ਨੇ। ਕਹਿੰਦਾ ਆ ਕੇ ਦੇਖਿਆ ਜੀ ਕਿ ਨਾ ਇਹਨਾਂ ਨੇ ਢਾਇਆ ਹੋਇਆ ਸੀਗਾ ਪੂਰਾ।
ਤੇ ਇੱਕ ਸਾਡਾ ਗੁਆਂਢੀ ਸੀਗਾ, ਇੱਕ ਮੈਂ ਸੀਗਾ ਨਾਲ, ਅਸੀਂ ਦੋਨੇ ਜਣਿਆਂ ਨੇ ਮਤਲਬ ਕਿ ਇਹਨਾਂ ਨੂੰ ਛਡਾਇਆ ਜੀ ਬੜੀ ਮੁਸ਼ਕਲ ਨਾਲ।
ਕਿ ਵੀ ਸ਼ਕੀਲ ਬਾਬੇ ਦੇ ਪਰਿਵਾਰ ਨੇ ਸਾਰਿਆਂ ਨੇ ਇਹਨਾਂ ਨੂੰ ਫੜ ਲਿਆ ਸੀਗਾ?
ਹਾਂਜੀ, ਹਾਂਜੀ। ਅਸੀਂ
ਘਰੇ ਆ ਕੇ ਉਹਨਾਂ ਨੇ
ਉਰੇ ਇਹਨਾਂ ਦੇ ਮਤਲਬ ਕਿ ਪਰਮਜੀਤ ਦੇ ਘਰ ਬਾਹਰ ਮੂਹਰੇ ਆ ਕੇ ਮਤਲਬ ਕਿ ਢਾਇਆ ਇਹਨਾਂ ਨੂੰ, ਇੱਥੇ ਆ ਕੇ ਹਮਲਾ ਕੀਤਾ, ਪੀਰ ਬਾਬੇ ਦੀ ਦੀਵਾਰ ਲੰਘ ਕੇ ਆ ਕੇ। ਇਹ ਗੱਲਬਾਤ ਹੋਈ ਹੈ ਜੀ।
ਹਾਂਜੀ, ਤੁਹਾਡਾ ਨਾਮ ਜੀ?
ਜਸਵਿੰਦਰ ਕੌਰ।
ਜਸਵਿੰਦਰ ਜੀ, ਕੀ ਗੱਲ ਹੋਈ ਸੀ ਜਿਹੜੀ ਬੀਤੀ ਰਾਤ ਝਗੜਾ ਹੋਇਆ? ਕਹਿੰਦੇ ਕੋਈ ਦਰਗਾਹ ਤੇ ਰਹਿੰਦੇ ਨੇ ਜਾਂ ਕੀ ਮਾਮਲਾ ਸੀ ਇਹ?
ਹਾਂਜੀ, ਬਸ ਅਸੀਂ ਰੋਟੀ ਖਾ ਰਹੇ ਸੀ, ਅਸੀਂ ਆਵਾਜ਼ ਸੁਣ ਕੇ ਬਾਹਰ ਆਏ ਹਾਂ। ਇਹ ਆਪਸ 'ਚ ਦੋਵੇਂ ਜੀ ਲੜ ਰਹੇ ਸੀ, ਤੋ ਅਸੀਂ ਇਹਨਾਂ ਨੂੰ ਹਟਾ ਰਹੇ ਸੀ ਵੀ
ਦੋਵੇਂ ਜੀ ਕੌਣ?
ਕਾਲਾ ਵੀਰ ਤੇ ਪਰਮਜੀਤ ਦੀਦੀ, ਇਹ ਦੋਵੇਂ ਆਪਸ 'ਚ ਲੜ ਰਹੇ ਸੀ। ਅਸੀਂ ਇਹਨਾਂ ਨੂੰ ਆਖਿਆ ਵੀ ਤੁਸੀਂ ਅੰਦਰ ਹੋ ਜਾਓ, ਤੇ ਇੰਨੀ ਦੇਰ 'ਚ ਬਾਬਾ ਬਾਹਰ ਨਿਕਲ ਆਇਆ। ਬਾਬਾ ਸਾਨੂੰ ਪੁੱਛਣ ਲੱਗ ਗਿਆ ਵੀ ਕੀ ਗੱਲ ਹੋਈ ਹੈ। ਅਸੀਂ ਆਖਿਆ ਕੁਛ ਨਹੀਂ ਹੋਇਆ ਬਾਬਾ ਜੀ, ਆਪਸ 'ਚ ਲੜ ਰਹੇ ਹੋ, ਤੁਸੀਂ ਜਾਓ। ਇੰਨੀ ਦੇਰ 'ਚ ਉਹਨੇ ਆਪਣੇ ਮੁੰਡਿਆਂ ਨੂੰ ਆਵਾਜ਼ ਮਾਰ ਲਈ, ਸ਼ਾਹਰੁਖ, ਸਲਮਾਨ, ਉਹਦੀ ਕੁੜੀ ਦਾ ਨਾਂ ਫਿਰਦੋਸ, ਨੂੰਹ ਦਾ ਨਾਂ ਮਰੀਅਮ ਔਰ ਇੱਕ ਨਗਮਾ। ਇਹ ਸਾਰੇ ਜਣੇ ਆ ਗਏ। ਆਂਟੀ ਕੱਲੀ ਸੀ, ਆਂਟੀ ਨੂੰ ਆਂਦੇ ਹੀ ਦੱਬ ਲਿਆ ਇਹਨਾਂ ਨੇ। ਤੇ ਉਹ ਮੁੰਡੇ ਸੀ, ਸਾਰੇ ਮੁੰਡਿਆਂ ਨੇ ਅੰਕਲ ਨੂੰ ਦੱਬ ਲਿਆ। ਬਹੁਤ ਕੁੱਟਿਆ ਸੀ, ਬਹੁਤ ਮੁਸ਼ਕਿਲ ਨਾਲ ਛੁਡਾਇਆ ਇਹਨਾਂ ਨੂੰ। ਅਸੀਂ ਇਹੀ ਮੰਗ ਕਰਦੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਏ। ਅਸੀਂ ਇਹਨਾਂ ਤੋਂ ਬਹੁਤ ਦੁਖੀ ਹਾਂ। ਮੇਰੇ ਹਸਬੰਡ ਵੀ ਬਾਹਰ ਰਹਿੰਦੇ ਨੇ, ਮੈਂ ਇਕੱਲੀ ਰਹਿੰਦੀ ਹਾਂ। ਅੱਜ ਨੂੰ ਇਹਨਾਂ ਨਾਲ ਕੀਤਾ, ਕੱਲ੍ਹ ਨੂੰ ਸਾਡੇ ਨਾਲ ਵੀ ਕਰਨਗੇ। ਅਸੀਂ ਇਹੀ ਮੰਗ ਰੱਖਦੇ ਹਾਂ। ਹਾਂ, ਮੈਨੂੰ ਵੀ ਗਾਲਾਂ ਕੱਢੀਆਂ ਨੇ।
ਆਪਰੇਸ਼ਨ ਵਾਲੀ ਗੱਲ ਵੀ ਦੱਸ ਦਿਓ।
ਹਾਂ, ਆਪਰੇਸ਼ਨ ਜੋ ਇਹਨਾਂ ਦੀ ਨੂੰਹ ਦਾ ਹੋਇਆ, ਉਹ ਮੈਂ ਹੀ ਕਰਾ ਕੇ ਲਿਆਈ ਹਾਂ। 13 ਅਗਸਤ ਨੂੰ ਆਪਰੇਸ਼ਨ ਹੋਇਆ ਤੇ ਵੀਰਵਾਰ ਨੂੰ ਇਹਨਾਂ ਦੇ ਟਾਂਕੇ ਖੁੱਲ੍ਹੇ ਨੇ। ਇਹਨਾਂ ਨੇ ਕਿਹਾ ਮਿੱਠੂ ਨੇ ਉਹਦੇ ਲੱਤ ਮਾਰੀ ਹੈ। ਮਿੱਠੂ ਇੱਥੇ ਹੈ ਹੀ ਨਹੀਂ ਸੀ। ਗਵਾਹ ਮੈਂ ਤੇ ਮੇਰੇ ਹਸਬੰਡ ਸੀ, ਦੋਨੋਂ ਜਣੇ।
ਕਿ ਵੀ ਜਿਹਦੇ ਤੇ ਇਲਜ਼ਾਮ ਲਾਇਆ ਉਹ ਇੱਥੇ ਹੈ ਹੀ ਨਹੀਂ ਸੀਗਾ?
ਹਾਂਜੀ, ਉਹ ਇੱਥੇ ਹੈ ਹੀ।
ਉਹ ਕੀ ਕੰਮ ਕਰਦਾ ਹੈ?
ਉਹ ਡੈਰੀ ਤੇ ਲੱਗਾ ਜੀ, ਉਹਦੀ ਡੈਰੀ। ਅਸੀਂ ਗਵਾਹ ਹਾਂ, ਉਹ ਹੈ ਹੀ ਨਹੀਂ ਸੀ। ਤਾਂ ਆਪਰੇਸ਼ਨ ਵੀ ਹੋਇਆ, ਉਹਦੇ ਲੱਤ ਵੱਜੇਗੀ ਤਾਂ ਉਹ ਖੜ ਕੇ ਤੁਰ ਜੇਗੀ, ਉਹ ਤਾਂ ਠੀਕ ਠਾਕ ਤੁਰ ਰਹੀ ਹੈ। ਇਹਨਾਂ ਨੇ ਉਹਨੂੰ ਵਿੱਚ ਉਂਝ ਹੀ ਘਸੀਟ। ਗੱਲ ਇਹ ਹੋਈ। ਹਾਂਜੀ।
ਨਾਮ ਸੀਮਾ ਰਾਣੀ ਹੈ ਜੀ।
ਸੀਮਾ ਜੀ, ਕੀ ਗੱਲ ਹੋਈ ਸੀ ਬੀਤੀ ਰਾਤ? ਤੁਸੀਂ ਇੱਥੇ ਹੀ ਸੀਗੇ?
ਹਾਂਜੀ, ਅਸੀਂ ਉਰੇ ਸੀਗੇ। ਮੈਂ ਖਾਣਾ ਬਣਾ ਰਹੀ ਸੀਗੀ। ਖਾਣਾ ਬਣਾ ਕੇ ਮੈਂ ਹਟੀ ਤਾਂ ਮੈਂ ਇਹਨਾਂ ਦੀ ਆਵਾਜ਼ ਸੁਣੀ ਅੰਕਲ ਆਂਟੀ ਦੀ। ਮੈਂ ਕਿਹਾ ਉਂਝ ਆਪਸ 'ਚ ਗੱਲਾਂ ਕਰਦੇ ਹੋਣਗੇ, ਪਰ ਸਾਨੂੰ ਐ ਨਹੀਂ ਪਤਾ ਸੀਗਾ ਵੀ ਇਹ ਆਪਸ 'ਚ ਗੱਲਾਂ ਕਰਦੇ। ਤੇ ਆ ਕੇ ਨਾ ਇਹਨਾਂ ਨੇ ਘੇਰਾ ਪਾ ਲਿਆ। ਉਸ ਟਾਈਮ ਤਾਂ ਅਸੀਂ ਅੰਦਰ ਚਲੇ ਗਏ। ਉਹਦੇ ਬਾਅਦ ਜਦੋਂ ਜ਼ਿਆਦਾ ਹੱਥਾਪਾਈ ਗੱਲ ਹੋਈ, ਫਿਰ ਅਸੀਂ ਆਏ। ਫਿਰ ਇੰਨੇ 'ਚ ਮੇਰੀ ਮੰਮਾ ਆਏ ਛੁਡਾਉਣ ਵਾਸਤੇ। ਇਹਨਾਂ ਦੀਆਂ ਨੂੰਹਾਂ ਨੇ ਮੇਰੀ ਮੰਮਾ ਤੇ ਵੀ ਹੱਥ ਪਾਇਆ ਮਾਰਨ ਵਾਸਤੇ, ਮੇਰੀ ਸਾਸੂ ਮਾਂ ਦੇ। ਤੇ ਫਿਰ ਇਹਨਾਂ 'ਚ ਇਹਨਾਂ ਨੂੰ ਮੈਨੇ ਬੁਲਾਇਆ, ਇਹ ਭੱਜਿਆ, ਇਹਨਾਂ ਨੂੰ ਛੁਡਾਇਆ, ਪੰਮੀ ਆਂਟੀ ਨੂੰ, ਅੰਕਲ ਨੂੰ ਵੀ ਮਾਰਿਆ ਬਹੁਤ ਬੁਰੀ ਤਰ੍ਹਾਂ। ਸਾਡਾ ਇਹ ਇਨਸਾਫ
ਕਿਹਨੇ ਮਾਰਿਆ? ਕਿਹਨੇ ਮਾਰਿਆ ਸੀਗਾ?
ਆ ਮੁਸਲਮਾਨਾਂ ਦੇ ਮੁੰਡਿਆਂ ਨੇ ਮਾਰਿਆ। ਬਾਅਦ ਚ ਉਹਨਾਂ ਦੀਆਂ ਨੂੰਹਾਂ ਭੱਜ ਕੇ ਆਈਆਂ ਨੇ ਜੀ। ਮਾਰ ਮੂਰ ਕੇ ਇੱਕ ਪਾਸੇ ਪਰੇ ਹੋ ਗਏ ਜਦੋਂ ਛੁਡਾਇਆ ਜੀ। ਫਿਰ ਉੱਤੋਂ ਧਮਕੀ ਦੇਣ ਲੱਗ ਗਏ ਵੀ ਜਿਹੜਾ ਸਾਡੇ ਖਿਲਾਫ ਗਵਾਹੀ ਦੇਗਾ, ਅਸੀਂ ਉਹਨੂੰ ਵੀ ਅੰਦਰ ਕਰਾ ਦਾਂਗੇ।
ਧਮਕੀਆਂ ਦਿੰਦੇ ਸੀ?
ਹਾਂਜੀ, ਧਮਕੀਆਂ ਦਿੰਦੇ। ਇਹਨਾਂ ਨੇ ਉਂਝ ਵੀ ਬਹੁਤ ਦੁਖੀ ਕਰ ਰੱਖਿਆ, ਇਸ ਮੁਹੱਲੇ 'ਚ ਗੰਦ ਪਾਇਆ ਹੋਇਆ। ਅਸੀਂ ਚਾਹੁੰਦੇ ਹਾਂ ਕਿ ਇਹ ਸਖਤ ਸਖਤ ਸਜ਼ਾ ਔਰ ਇਹਨਾਂ ਨੂੰ ਘਰੋਂ ਇੱਥੋਂ ਕੱਢਣਾ ਹੀ ਕੱਢਣਾ ਅਸੀਂ। ਬਸ ਸਾਡੀ ਇਹੀ ਅਪੀਲ ਹੈ ਜੀ। ਧੰਨਵਾਦ।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਰਮਨਦੀਪ ਸਿੰਘ।
ਹਾਂਜੀ।
ਮੇਰਾ ਨਾਮ ਰਮਨਦੀਪ ਸਿੰਘ ਮਿੱਠੂ।
ਰਮਨ ਜੀ, ਕੀ ਗੱਲ ਹੋਈ ਸੀਗੀ ਬੀਤੀ ਰਾਤ ਜਿਹੜਾ ਇਹ ਝਗੜਾ ਹੋਇਆ? ਕਹਿੰਦੇ ਤੁਹਾਡੇ ਮੰਮੀ ਡੈਡੀ ਨੂੰ ਕੁੱਟਿਆ, ਕੌਣ ਸੀਗੇ ਉਹ, ਕੌਣ ਲੋਕ ਨੇ ਜਿਨ੍ਹਾਂ ਨੇ ਕੁੱਟਿਆ ਉਹ?
ਸਾਡੇ ਗੁਆਂਢੀ ਨੇ ਜੀ।
ਕੌਣ ਨੇ?
ਤੇ ਛੱਜੂਦਾਨਾ ਪੀਰ ਤੇ ਸ਼ਕੀਨ ਬਾਬਾ ਰਹਿੰਦਾ ਜੀ। ਉਹਦੇ 15-20 ਮੁੰਡੇ ਨੇ ਜੀ, ਉਹ ਸਾਰੇ ਜਣੇ ਸਾਰੀ ਫੈਮਿਲੀ ਨੂੰ ਲੈ ਕੇ ਪੈ ਗਏ ਜੀ। ਮੈਂ ਡੈਰੀ ਤੇ ਸੀ ਉਸ ਟਾਈਮ, ਮੇਰੀ ਸ਼ੋਪ ਹੈ ਡੈਰੀ ਤੇ, ਮੈਂ ਉੱਥੇ ਕੰਮ ਕਰ ਰਿਹਾ ਸੀ। ਮੇਰੇ ਕੋਲ ਕੋਈ ਮੁੰਡਾ ਗਿਆ ਨੀਰਜ ਨਾਮ ਦਾ, ਮੀਨਾ ਦਾ ਮੁੰਡਾ ਜੀ ਨੀਰਜ ਨਾਮ ਦਾ, ਉਹ ਮੈਨੂੰ ਲੈ ਕੇ ਆਇਆ ਵੀ ਤੇਰੀ ਮੰਮੀ ਡੈਡੀ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਕੁੱਟ ਰਹੇ ਨੇ। ਜਦੋਂ ਨੂੰ ਮੈਂ ਆਇਆ ਜੀ, ਮੈਨੂੰ ਮੰਮੀ ਡੈਡੀ ਨੂੰ ਕੁੱਟ ਕੇ ਨਿਕਲ ਚੁੱਕੇ ਸੀਗੇ ਤੇ ਜਾ ਕੇ ਉੱਥੇ ਹਸਪੀਟਲ 'ਚ ਦਾਖਲ ਹੋ ਗਏ।
ਜਿਹੜਾ ਤੁਹਾਡੇ ਤੇ ਇਲਜ਼ਾਮ ਲਾਇਆ ਉਸ ਦਾ ਕੋਈ ਪ੍ਰੂਫ ਹੈ ਤੇ ਕਿ ਵੀ ਤੁਸੀਂ ਉੱਥੇ ਦੁਕਾਨ ਤੇ ਸੀਗੇ?
ਹਾਂਜੀ, ਮੇਰੇ ਕੋਲ ਪ੍ਰੂਫ ਹੈਗਾ ਜੀ। ਮੈਨੂੰ ਮੁੰਡਾ ਜਿਹੜਾ ਲੈ ਕੇ ਆਇਆ, ਇੱਕ ਤਾਂ ਉਹ ਗਵਾਹ ਜੀ, ਇੱਕ ਉੱਥੇ ਨਾਲ ਸਾਡੇ ਗੁਆਂਢੀਆਂ ਦੇ CCTV ਕੈਮਰੇ ਲੱਗੇ ਹੋਏ ਨੇ, ਡਾਕਟਰ ਦੇ ਲੱਗੇ ਨੇ ਔਰ ਨਾਲ ਪੜੋਸੀਆਂ ਦੇ।
ਉਹਦੇ 'ਚ ਤੁਹਾਡੀ ਫੁਟੇਜ ਹੈਗੀ ਹੈ?
ਹਾਂਜੀ, ਉਹ 'ਚ ਮੇਰੀ ਆਉਣ ਜਾਣ ਦੀ ਮੇਰੀ ਮੰਮੀ ਤੋਂ ਮਾਫੀਆਂ ਮੰਗ ਰਹੇ ਨੇ ਜੀ। ਕਦੀ ਬਾਬਾ ਸ਼ਕੀਨ ਬਾਬਾ ਜੀ, ਕਦੀ ਸ਼ਾਹਰੁਖ।
ਕੌਣ ਮਾਫੀਆਂ ਮੰਗ ਰਹੇ ਨੇ? ਕੀ ਕਹਿੰਦੇ ਨੇ ਆ ਕੇ?
ਕਹਿੰਦੇ ਨੇ ਵੀ ਸਾਨੂੰ ਆਂਟੀ ਮਾਫ ਕਰ ਦੇ, ਅਸੀਂ ਤੇਰੇ ਮਿੱਠੂ ਵਰਗੇ ਆ ਜਾਂ ਮਨੀਸ਼ ਵਰਗੇ ਆ।
ਵੀ ਗਲਤੀ ਹੋ ਗਈ ਸਾਡੇ ਤੋਂ।
ਹਾਂ, ਵੀ ਸਾਡੇ ਤੋਂ ਗਲਤੀ ਹੋ ਗਈ ਹੈ, ਮਾਫੀਆਂ ਮੰਗ ਰਹੇ ਨੇ।
ਅਸੀਂ ਮਾਫ ਨਹੀਂ
ਫਿਰ ਵੀ ਅਸੀਂ ਮਾਫ ਨਹੀਂ ਕਰਨਾ ਹੈਗਾ ਜੀ, ਸਾਨੂੰ ਇਨਸਾਫ ਚਾਹੀਦਾ।
ਕਿ ਵੀ ਸਾਰਾ ਮਹੱਲਾ ਹੁਣ ਚਾਹੁੰਦਾ ਕੀ ਹੈ?
ਇਨਸਾਫ ਚਾਹੁੰਦੇ ਜੀ।
ਸਾਰਾ ਵੀ ਇਹਨਾਂ ਨੂੰ
ਇਹਨੂੰ ਬਾਹਰ ਕੱਢਣਾ ਜੀ, ਇਸ ਨਾਲ ਸਾਨੂੰ ਇਨਸਾਫ ਚਾਹੀਦਾ।
ਹਾਂਜੀ ਵੀ ਜੀ, ਤੁਹਾਡਾ ਨਾਮ?
ਸੋਮਨ ਹੈ ਜੀ।
ਕੀ ਗੱਲ ਹੋਈ ਸੀਗੀ ਜਿਹੜੀ ਬੀਤੀ ਰਾਤ ਇਹ ਝਗੜਾ ਹੋਇਆ ਇਹ?
ਰਾਤ ਅਸੀਂ ਰੋਟੀ ਪਾਣੀ ਖਾ ਰਹੇ ਸੀਗੇ ਤੇ ਅਸੀਂ ਰੋਲਾ ਸੁਣ ਕੇ ਆਪਸ ਵਿੱਚ ਮੀਆਂ ਬੀਬੀ ਲੜਦੇ ਪਏ ਸੀ, ਬੋਲ ਰਹੇ ਸੀ, ਉਹਨਾਂ ਨੇ ਥੋੜੀ ਜਿਹੀ ਲਾਈ ਹੋਈ ਸੀਗੀ ਤੇ ਬੋਲ ਰਹੇ ਸੀ।
ਕਿ ਵੀ ਆਪਸ ਵਿੱਚ ਹੀ ਬੋਲ ਰਹੇ ਸੀਗੇ ਮੀਆਂ ਬੀਬੀ?
ਅਸੀਂ ਬਾਹਰ ਨਿਕਲੇ ਆ ਤੇ ਸਾਡੇ ਨਾਲ ਹੀ ਬਾਬਾ ਬਾਹਰ ਨਿਕਲਿਆ, ਸ਼ਕੀਨ ਬਾਬਾ। ਇਹ ਸਾਨੂੰ ਕਹਿੰਦਾ ਕਿਹਨੂੰ ਗਾਲਾਂ ਕੱਢ ਰਹੇ ਹੋ ਤੁਸੀਂ? ਤੇ ਅਸੀਂ ਕਿਹਾ ਬਾਬਾ ਜੀ ਤੈਨੂੰ ਨਹੀਂ ਕੁਝ ਕਹਿ ਰਹੇ ਹੈਗੇ, ਵੀ ਤੂੰ ਆਪਣੇ ਅੰਦਰ ਜਾ। ਇਹਨੇ ਕੀ ਕਰਿਆ ਜੀ, ਇਹਨੇ ਆਪਣੇ 6-7 ਮੁੰਡੇ ਨੇ ਜਿਹੜੇ ਉਹ ਨਾਲ ਦੇ ਨਾਲ ਹੱਥ ਕਰਕੇ ਇਹਨੇ ਕਿਹਾ ਆ ਜਾਓ ਫਟਾਫਟ। ਇਹਨਾਂ ਦੀ ਨੂੰਹਾਂ ਟੱਪੀਆਂ ਨੇ, ਧੀ ਆਈ ਹੋਈ ਆ ਉਹ ਟੱਪੀ ਹੈ, ਤੇ ਇਹਨਾਂ ਦੇ ਮੁੰਡੇ ਸਾਰੇ ਆ ਕੇ ਆਂਟੀ ਨੂੰ ਪੈ ਗਏ ਨੇ, ਅੱਧੇ ਆਂਟੀ ਨੂੰ, ਅੱਧੇ ਉਹਨੂੰ ਕਾਲੂ ਵੀਰ ਨੂੰ। ਇਹਨਾਂ ਨੇ ਬੁਰੀ ਤਰ੍ਹਾਂ ਕੁੱਟਿਆ, ਸਾਡੇ ਛਟਾਣ ਨਾਲ ਵੀ ਇਹਨਾਂ ਨੇ ਛੱਡਿਆ ਨਹੀਂ ਹੈਗਾ। ਇਹਨਾਂ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਤੇ ਇਹ ਪੀ ਖਾ ਕੇ ਰੋਜ਼ ਆਪਣੀ ਜਨਾਨੀਆਂ ਨੂੰ ਵੀ ਕੁੱਟਦੇ ਨੇ, ਰੋਜ਼ ਪਖੰਡਬਾਜ਼ੀ ਕਰਦੇ ਨੇ।
ਕਿ ਵੀ ਆਪਸ ਵਿੱਚ ਹੀ ਲੜਦੇ ਨੇ ਇਹ।
ਬਹੁਤ ਜੀਣਾ ਹਰਾਮ ਕੀਤਾ ਹੋਇਆ ਹੈ ਇਹਨਾਂ ਨੇ। ਇਹ ਬਹੁਤ ਗੰਦੇ ਲੋਕ ਨੇ ਜੀ, ਇਹਨਾਂ ਨੇ ਤਾਂ ਬਹੁਤ ਨੱਕ 'ਚ ਦਮ ਕੀਤਾ ਹੋਇਆ। ਉੱਤੋਂ ਕਹਿੰਦੇ ਨੇ ਅਸੀਂ ਕਲੋਨੀ ਖਾਲੀ ਕਰਾ ਦਾਂਗੇ। ਇਹ ਧੱਕਾਸ਼ਾਹੀ ਵਾਲਾ ਕੰਮ ਕਰ ਰਹੇ ਨੇ ਜੀ। ਸਾਨੂੰ ਤਾਂ ਜੀ ਇਨਸਾਫ ਚਾਹੀਦਾ, ਅਸੀਂ ਇਹਨਾਂ ਨੂੰ ਕੱਢਣਾ ਚਾਹੁੰਦੇ ਨੇ ਜੀ।
ਹਾਂਜੀ, ਤੁਹਾਡਾ ਨਾਮ?
ਹਾਂਜੀ, ਮੇਰਾ ਨਾਮ ਨੀਲਮ ਹੈ ਜੀ। ਮੈਂ ਅੰਦਰੋਂ ਜਦੋਂ ਆਵਾਜ਼ ਆਈ ਜੀ, ਕਹਿੰਦੇ ਚੀਕਾਂ ਵੱਜ ਰਹੀਆਂ ਨੇ ਬਾਹਰ। ਮੈਂ ਬਾਹਰ ਨਿਕਲੀ ਤੇ ਦੇਖਿਆ ਜੀ ਮੰਮੀ ਦੇ ਵਾਲ ਫੜੇ ਹੋਏ ਨੇ ਉਹਨਾਂ ਤੇ। ਮੇਰਾ ਬੇਟਾ ਵੀ ਬਾਹਰ ਆ ਗਿਆ ਤੇ ਅਸੀਂ ਛੁਡਾਉਣ ਲੱਗੇ ਤੇ ਉਹਨਾਂ ਨੇ ਮੇਰੇ ਵੀ ਥੱਪੜ ਲਗਾਇਆ ਤੇ ਨਾਲੇ ਮੈਨੂੰ ਧੱਕਾ ਮਾਰਿਆ। ਉਸ ਤੋਂ ਬਾਅਦ ਮੈਂ ਵੀ ਆਪਣੇ ਆਪ ਹੋਸ਼ 'ਚ ਨਹੀਂ ਸੀ ਹੈਗੀ। ਬਸ ਅਸੀਂ ਕਹਿੰਦੇ ਹਾਂ ਵੀ ਇਹੋ ਜਿਹੀ ਕਾਰਵਾਈ ਕਰੋ ਕਿ ਅਗਲੇ ਨੂੰ ਸਖਤਾਈ ਵੀ ਚਾਹੀਦਾ ਆਪਾਂ ਨੂੰ, ਬਹੁਤ ਸਖਤਾਈ ਕਰੋ ਇਹਨਾਂ ਤੇ ਵੀ ਅੱਜ ਇਹਨਾਂ ਦੇ ਹੱਥ ਪਾਏ, ਕੱਲ ਹੋਰ ਵੀ ਅੱਗੇ ਖੜਾ ਹੋ ਸਕਦਾ ਹੈ ਜੀ। ਇਸ ਕਰਕੇ ਜਿੰਨੀ ਅਸੀਂ ਕਹਿੰਦੇ ਇਨਸਾਫ ਚਾਹੀਦਾ ਬਸ ਸਾਨੂੰ ਤਾਂ।
ਕੀ ਮੰਗ ਚਾਹੁੰਦੇ ਹੋ?
ਸਾਨੂੰ ਚਾਹੀਦਾ ਵੀ ਇੱਥੇ ਰਹਿਣਾ
ਇੱਥੇ ਰਹਿਣਾ ਤੇ ਵੀ ਲੇਡੀਜ਼ ਤੇ ਹੱਥ ਚੁੱਕਣਾ ਨਹੀਂ ਚਾਹੀਦਾ ਕਿਸੇ ਨੂੰ।
ਵੀ ਉਰੇ ਅਸੀਂ ਰਹਿਣ ਨਹੀਂ ਦੇਣਾ।
ਹਾਂ, ਬਸ ਅਸੀਂ ਰਹਿਣ ਨਹੀਂ ਦੇਣਾ ਹੈਗਾ।
ਜਿਹੜਾ
ਸਾਰਾ ਮਹੱਲਾ ਇਹ ਰੱਖੋ ਬਸ। ਯਾਰ ਸਾਡੇ ਤਾਂ ਨਾਲ ਹੀ ਨਹੀਂ ਆਇਆ।